ਵੀ ਇਸ ਰਸਤੇ ਤੇ ਆਣੀ ਕਿਉਂ ਆਈ ਉਹ ਭਾਜੀ ਹਸਾ ਕਹਿੰਦਾ ਸਾਡੀਆਂ 15 15 ਫੁੱਟੀਆਂ ਟਰਾਲੀਆਂ ਇਥੋਂ ਲੰਘਦੀਆਂ ਆ ਜੀ ਅੱਛਾ ਹਾਂਜੀ ਕਹਿੰਦਾ ਉਹਦੇ ਨਾਲ ਬੈਂਦੀ ਬੈ ਨਹੀਂ ਸਕਦੀ ਇਹ ਕਿੱਥੇ ਬੈਜੂਗਾ ਨਿਕਾਇਆ ਇਹ ਟਰਾਲੀ ਬੇਮਲੂਮੀ ਨਹੀਂ ਤਾਂ ਠੇਕੇਦਾਰ ਨੇ ਤੁਹਾਨੂੰ ਕਿਹਾ ਤਾਂ ਚੱਲ ਗਏ ਤਾਂ ਅੱਜ ਜਿੱਦਾਂ ਕਿ ਹਾਸਾ ਵਾਪਰੇ ਆ ਤਾਂ ਤੁਹਾਡੇ ਸੱਟ ਪੇਟ ਵੀ ਲੱਗੀ ਹੈ ਸੱਟ ਲੱਗੀ ਆਈ ਸਦਾ ਜੀ ਸਾਡ ਨੂੰ ਨਹੀਂ ਪਤਾ ਕੀ ਕਿ ਟਰਾਲੀ ਬੈਠਣ ਵਾਲੀ ਹੈ ਕੀ ਇਹ ਨਿਕਲ ਜਾਣੀ ਕਿ ਪੈ ਜਾਣੀ ਹੈ ਉਹ ਟਰਾਲੀ ਦਾ ਟਰੈਕਟਰ ਤਾਂ ਨੰਘ ਗਿਆ ਟਰਾਲੀ ਮਗਰ ਉਹਦੇ ਡੇਢ ਪਈ ਹੈ। ਵਜਨ ਜਾਵਾ ਹਾਂ ਭਾਈ ਇਹ ਤਾਂ ਸਾਡੇ ਕਪੂਥਲੇ ਦੀ ਕਾਰਪੋਰੇਸ਼ਨ ਹੀ ਸੁੱਤੀ ਪਈ ਆ ਜੀ। ਨਾ ਕੋਈ ਜਈ ਵੜਦਾ ਇੱਧਰ ਨਾ ਐਸੀ ਕੋਈ ਆਂਦੇ ਆ। ਇੱਕ ਠੂਠਾ ਆ ਚੂਪਣਾ ਦੇ ਕੇ ਚਲ ਜਾਂਦੇ ਕੱਟੋ-ਕੱਟ ਮਹੀਨਾ ਹੋ ਗਿਆ ਇਸ ਗੱਲ ਨੂੰ। ਪੁਲੀ ਦਾ ਬਹੁਤ ਬੁਰਾ ਹਾਲ ਸੀਗਾ ਅਸੀਂ ਬਕਾਇਦਾ ਸਾਡੇ ਕਾਰਪੋਰੇਸ਼ਨ ਦੇ ਪ੍ਰਧਾਨ ਜੀ ਨੇ ਵੀ ਸਾਡੇ ਮੱਲੇ ਦੇ ਕਾਫੀ ਬੰਦਿਆਂ ਨੇ ਜਾ ਕੇ ਜਿਹੜੇ ਇੱਥੇ ਦੇ ਕਾਉਂਸਲਰ ਵੀ ਆ ਗਏ ਆ। ਉਹਨਾਂ ਨੂੰ ਵੀ ਜਾ ਜਾ ਕੇ ਕਿਹਾ ਕਿ ਪੁਲੀ ਬੈਣ ਆਲੀ ਆ ਡਿਗਨ ਆਲੀ ਆ ਇਹ ਪ੍ਰਸ਼ਾਸਨ ਦੇਖ ਰਿਆ ਸੀ ਜਿੰਨੀ ਦੇਰ ਤੱਕ ਕਿਸੇ ਦੀ ਜਾਨ ਨਾ ਜਾਵੇ ਅੱਜ ਜਦੋਂ ਉਹ ਟਰਾਲੀ ਵਿੱਚ ਡਿਗੀ ਆ ਪਹਿਲੇ ਤਾਂ ਇਹਨਾਂ ਦੇ ਡਰਾਈਵਰ ਮਸੀ ਬੱਚੇ ਅਸੀਂ ਸਾਹਮਣੇ ਖੜੇ ਸੀ ਇਹ ਦੇਖ ਰਹੇ ਉਧਰੋਂ ਦੋ ਬੱਚੇ ਸਾਈਕਲ ਤੇ ਨੰਗ ਰਹੇ ਸੀ ਉਹ ਰੱਬ ਦੀ ਐਸੀ ਦਇਆ ਰਹੀ ਆ ਕਿਸੇ ਦੀ ਜਾਨ ਨੂੰ ਕੋਈ ਨੁਕਸਾਨ ਨਹੀਂ ਹੋਇਆ ਨਹੀਂ ਤਾਂ ਜੋ ਕਾਰਪੋਰੇਸ਼ਨ ਦੇ ਹਾਲ ਇੰਨੇ ਮਾੜੇ ਹੋ ਚੁੱਕੇ ਪਏ ਆ ਇਹ ਪਹਿਲੇ ਦੇਖਦੇ ਆ ਕਿ ਡਿਗੇ ਕੋਈ ਮਰੇ ਤਾਂ ਫੇਰ ਅਸੀਂ ਜਾ ਕੇ ਕੰਮ ਕਰੀਏ ਨਾ ਹੀ ਗੁਰਮੀਤ ਸਿੰਘ ਜਈ ਸਾਹਿਬ ਨੂੰ ਕਿੰਨੀ ਵਾਰੀ ਫੋਨ ਕੀਤੇਗੇ ਨਾ ਉਹਨਾਂ ਨੇ ਚੱਕਣਾ ਕਦੀ ਫੋਨ ਕਿਸੇ ਦਾ ਔਰ ਸਾਡੇ ਮਹੱਲੇ ਦੇ ਵਿੱਚ ਸਾਰਿਆਂ ਨੇ ਹੀ ਉਹਨਾਂ ਨੂੰ ਇੰਨਾ ਜ਼ੋਰ ਲਾਇਆ ਕਿ ਪੁਲੀਸ ਬੁਲਾ ਦਿਓ ਉਹਨਾਂ ਨੇ ਨਹੀਂ ਜੀ ਬਣਾਈ ਸੀ ਇਹ ਦੇਖਦੇ ਦੇ ਨੁਕਸਾਨ ਹੋਊਗਾ ਕਿਸੇ ਦਾ ਤਾਂ ਫੇਰ ਬਿਲਕੁਲ ਜੀ ਕਰ ਰਹੇ ਸੀਗੇ ਇਹ ਜੇ ਕੁਝ ਹੋ ਜਾਂਦਾ ਤਾਂ ਇਹਨਾਂ ਨੇ ਹੁਣ ਦੋੜੇ ਆਣਾ ਸੀਗੇ ਸਾਰਿਆਂ ਨੇ ਤੇ ਅੱਜ ਉਨੀ ਡਰ ਅਸੀਂ ਟਰਾਲੀ ਨਹੀਂ ਇੱਥੋਂ ਜਾਣ ਦੇ ਨਹੀਂ ਜਿੰਨੀ ਡਰ ਤੱਕ ਨਾ ਮਲਾਜਮ ਆਂਦੇ ਨਹੀਂ ਆ ਜਿੰਨੀ ਡਰ ਤੱਕ ਬਣੇਗੀ ਨਹੀਂ ਅਸੀਂ ਨਹੀਂ ਜਾਣ ਦਵਾਂਗੇ ਠੇਕੇਦਾਰ ਨੇ ਉਹ ਜਿਹੜਾ ਡਰਾਈਵਰ ਸੀ ਉਹਨਾਂ ਦਾ ਲਿਵਰ ਵਾਲ ਬੰਦਾ ਉਹ ਕਹਿ ਰਿਹਾ ਜੀ ਜਿਹੜਾ ਠੇਕੇਦਾਰ ਆ ਉਹ ਕਹਿੰਦਾ ਸੀ ਆ ਜੀ ਲੈ ਜਾਓ ਨਹੀਂ ਜਿੱਰਦੀ ਇਹ ਬਿਲਕੁਲ ਜੀ ਉਹ ਡਰਾਈਵਰਾਂ ਨੂੰ ਚਲੋ ਜਦੋਂ ਅਸੀਂ ਉਠਾਇਆ ਵਿਚਾਰਿਆਂ ਨੂੰ ਪਾਣੀ ਪੂਣੀ ਵੀ ਪਲਾਇਆ ਵਾ ਜਦੋਂ ਅਸੀਂ ਸਾਹਮਣੇੋਂ ਦੇਖ ਕੇ ਆਏ ਦੌੜ ਕੇ ਇਹਨਾਂ ਨੂੰ ਪਾਣੀ ਪਲਾਇਆ ਬੈਠੇ ਆ ਵਿਚਾਰੇ ਜੇ ਇਹਨਾਂ ਦੀ ਜਾਨ ਚਲ ਜਾਂਦੀ ਕੌਣ ਜ਼ਿੰਮੇਵਾਰ ਸੀ ਠੇਕੇਦਾਰ ਉਹਨਾਂ ਨੂੰ ਕਹੀ ਜਾ ਰਹੀ ਪੁਲਿਸ ਨੂੰ ਸਿੱਧੀ ਲੈ ਕੇ ਜਾਓ ਕੌ ਲਾਪਰਵਾਹੀ ਠੇਕੇਦਾਰੀ ਤੇ ਬੰਦੀ ਕਿਉਂ ਬੰਦੀ ਹੈ ਬਿਲਕੁਲ ਵਾਜੀ ਹੈਗੀ ਹੈ ਜੀ ਇਹਦਾ ਮਤਲਬ ਇਹ ਨਹੀਂ ਕਿ ਗਲੀਆਂ ਦੇ ਸਰਕਾਰੀ ਠੇਕੇ ਲੈ ਲੈ ਤਾਂ ਤੁਸੀਂ ਪਿੱਛੇ ਪਾਸੇ ਨੁਕਸਾਨ ਕਰੋ ਇੱਕ ਪਾਸੇ ਦੇਖੋ ਜੀ ਠੇਕੇਦਾਰ ਦੇ ਹੀ ਇਹ ਪੁਲੀ ਬਿਠਾਈ ਹੈ ਜਦੋਂ ਅੱਗੇ ਕੰਮ ਚੱਲਦਾ ਸੀਗਾ ਟੈਲਾ ਲੈ ਲੈ ਕੇ ਪੁਲੀ ਏਡੀ ਕਮਜ਼ੋਰ ਹੈਗੀ ਸੀਗੀ ਇਹਨਾਂ ਨੂੰ ਮਨਾ ਵੀ ਕੀਤਾ ਗਿਆ ਸੀਗਾ ਪਿੱਲੇ ਕਿ ਨਾ ਲਿਜਾਓ ਯਾਰ ਇਧਰ ਉਧਰ ਇਹ ਫੇਰ ਵੀ ਕਹਿੰਦੇ ਜੀ ਤੁਹਾਨੂੰ ਠੇਕੇਦਾਰ ਕਹਿੰਦਾ ਕਾਰਪੋਰੇਸ਼ਨ ਵਾਲੋ ਆਰਡਰ ਹੈਗੇ ਆ ਤੇ ਅਸੀਂ ਲਿਜਾਣੀ ਲਿਜਾਣੀ ਆ ਠੇਕੇਦਾਰ ਕਰੇ ਫ੍ਰੀ ਕੰਮ ਕਰਦੇ ਇਸ ਚੀਜ਼ ਦਾ ਚਾਰਜ ਕਰਦਾ ਵਾ ਗਲੀ ਬਣਾਉਣ ਦਾ ਵੀ ਚਾਰਜ ਲੈ ਰਿਹਾ ਆਪਣਾ ਪੈਸਾ ਬਸੋਲ ਰਿਹਾ ਹੈ ਵਸ ਨਿਗਮ ਤੋਂ ਪਰ ਇਹ ਦੂਜੇ ਪਾਸੇ ਜੇ ਨੁਕਸਾਨ ਕਰਦਾ ਤਾਂ ਉਹ ਜ਼ਿੰਮੇਵਾਰੀ ਤੇ ਬੰਦ ਕਾਰਵਾਈ ਤਾਂ ਬੰਦ ਹੀ ਹੈ ਨਾ ਬਿਲਕੁਲ ਜੀ ਬੰਦ ਹੀ ਹੈ ਦੇਖੋ ਫਿਰ ਆ ਦੂਜਾ ਕੰਮ ਉਹਨੇ ਨਾਲ ਹੀ ਛੇੜ ਲਿਆ ਆਪਣਾ ਇਹਦੇ ਠੇਕੇ ਇਹਦੇ ਖੁਸਾ ਸਾਹਿਬ ਤੁਹਾਡਾ ਬਹੁਤ ਧੰਨਵਾਦ ਜੈਸੀ ਰਾਮ ਜੀ ਮਤਾ ਦੀ ਸਤਿ ਸ਼ਕਾਲ ਮੈਂ ਪਿਛਲੇ ਲੰਬੇ ਸਮੇਂ ਤੋਂ ਇਹ ਦੇਖ ਰਿਹਾ ਹਾਂ ਕਿ ਨਗਰ ਨਿਗਮ ਦੀ ਕਮਾਂਡ ਜਿਹੜੀ ਹੈ ਕਮਿਸ਼ਨਰ ਰਮਾਂਡ ਜੋ ਅਨਪਮ ਕਲੀਅਰ ਜਿਹੜੇ ਕਿ ਬਹੁਤ ਹੀ ਦੂਰਅੰਦੇਸ਼ੀ ਤੇ ਸੁਗੜ ਆਫੀਸਰ ਹਨ ਇਥੇ ਸਾਡੇ ਕੋਲ ਜਦੋਂ ਪੀਸੀਐਸ ਸੀਗੇ ਸੀਨੀਅਰ ਆਫੀਸਰ ਇੱਥੇ ਲੱਗੇ ਸੀ ਇਥੋਂ ਹੀ ਆਈਐਸ ਆਫਸਰ ਬਣੇ ਹਨ ਔਰ ਮੈਂ ਉਹਨਾਂ ਦੇ ਕੰਮ ਦਾ ਬੜਾ ਪ੍ਰਸ਼ੰਸਕ ਹਾਂ ਲੇਕਿਨ ਦਲੇਤ ਲੋਕੇਸ਼ਨਸ ਵੱਲ ਖਾਸ ਤੌਰ ਤੇ ਧਿਆਨ ਜਿਹੜਾ ਹੈ ਉਹ ਬੜਾ ਘਟ ਦਿੱਤਾ ਜਾ ਰਿਹਾ ਹੈ ਨਿਗਮ ਵੱਲੋਂ ਜਦ ਕਿ ਲੰਬੇ ਸਮੇਂ ਤੋਂ ਇਸ ਪੁਲੀ ਨੂੰ ਜਿਹੜਾ ਆ ਉਹ ਖਤਰਨਾਕ ਹਲਾਤਾਂ ਚ ਅਸੀਂ ਦਿਖ ਰਹੇ ਸੀ ਕਈ ਵਾਰ ਕੰਪਲੇਂਟਸ ਵੀ ਦਿੱਤੀਆਂ ਸ਼ਾਇਦ ਨਗਰ ਨਿਗਮ ਜਿਹੜਾ ਆ ਉਹ ਕਿਸੇ ਵੱਡੇ ਹਾਸੇ ਦੀ ਇੰਤਜ਼ਾਰ ਵਿੱਚ ਸੀ ਅੱਜ ਅਸੀਂ ਦੇਖਿਆ ਕਿ ਪਿਛਲੇ ਪਾਸੇ ਜਿਹੜੀ ਸੜਕ ਬਣ ਰਹੀ ਹੈ ਉਹ ਇਹ ਜਿਹੜੀ ਬਜਰੀ ਸੀ ਉਹ ਠੇਕੇਦਾਰ ਨੇ ਮੰਗਵਾਈ ਲੇਕਿਨ ਠੇਕੇਦਾਰ ਨੂੰ ਤਾਂ ਖੁਦ ਪਤਾ ਸੀਗਾ ਵੀ ਇਹ ਪੁਲੀ ਜਿਹੜੀ ਹੈ ਇਹ ਬੱਠਣ ਵਾਲੀ ਹੈ ਤੋਂ ਟਰਾਲੀ ਉਹ ਨਾਲ ਲੰਗਾਉਂਦਾ ਹੈ ਹੈਨਾ ਠੇਕੇਦਾਰ ਨੇ ਗਲਤੀ ਕੀਤੀ ਹੈ ਜਿਤਨਾ ਇਹ ਬਹੁਤ ਵੱਡਾ ਹਾਦਸਾ ਵਾਪਰ ਸਕਦਾ ਸੀਗਾ ਪਰ ਕਿਉਂਕਿ ਬਚਾਅ ਹੋ ਗਿਆ ਦੋ ਤਿੰਨ ਲੋਕ ਫਟੜ ਹੋ ਗਏ ਜਿਹੜੇ ਟਰਾਲੀ ਤੇ ਵਿਚਾਰੇ ਮਜਦੂਰ ਸੀ ਅੱਜ ਮਜਦੂਰ ਦਿਵਸ ਹੈ ਮੈਂ ਜਿੱਥੇ ਆਪਣੇ ਕੰਮੇ ਭਰਾਵਾਂ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ ਉੱਥੇ ਉਹਨਾਂ ਦੀ ਸਿਹਤਯਾਬੀ ਦੀ ਵੀ ਹਰ ਤਰ੍ਹਾਂ ਨਾਲ ਕਾਮਨਾ ਕਰਦਾ ਕਿ ਉਹ ਆਪਣੇ ਆਪਣੇ ਪਰਿਵਾਰਾਂ 'ਚ ਤੰਦਰੁਸਤ ਰਹਿਣ ਨਗਰ ਨਗਮ ਕਮਿਸ਼ਨਰ ਵੱਲੋਂ ਕਹਿ ਲੋ ਕਿ ਐਸੀ ਸਾਮ ਨੂੰ ਤੇ ਜਿਹੀ ਗੁਰਮੀਤ ਨੂੰ ਇਹ ਜ਼ਿੰਮੇਵਾਰੀ ਦਿੱਤੀ ਸੀ ਕਿ ਜਲਦੀ ਤੋਂ ਜਲਦੀ ਬਣਾ ਦਿੱਤਾ ਜਾਵੇ ਪਰ ਉਹਨਾਂ ਵੱਲੋਂ ਇੱਕ ਕੰਮ ਨੂੰ ਦੇਰੀ ਕਰਕੇ ਕਿਉਂਕਿ ਉਹ ਵੀ ਇੱਕ ਵੇਟ ਕਰ ਰਹੇ ਸੀ ਕੋਈ ਹਾਸਾ ਵਾਪਰੇ ਮੈਂ ਇਹ ਸਮਿਤਾ ਖੁਸਲਾ ਸਾਹਿਬ ਜੀ ਨਿਗਮ ਦੇ ਜਿਹੜੇ ਕਮਿਸ਼ਨਰ ਸਾਹਿਬ ਆ ਉਹਨਾਂ ਨੂੰ ਚਾਹੀਦਾ ਹੈ ਕਿ ਇਹਨਾਂ ਨੂੰ ਟੈਕਸਪਲ ਨਿਸ਼ਨ ਇਹਨਾਂ ਦੀ ਕਰਕੇ ਇਹਨਾਂ ਨੂੰ ਕਾਰਨ ਦੱਸੋ ਨੋਟਿਸ ਦੇ ਕੇ ਆਫੀਸਰਸ ਦੀ ਜ਼ਿੰਮੇਵਾਰੀ ਫਿਕਸ ਕੀਤੀ ਜਾਵੇ ਇਹ ਹਾਸਾ ਜਿਹੜਾ ਹੋਇਆ ਆ ਉਹਦੀ ਨਰੂਲ ਜ਼ਿੰਮੇਵਾਰੀ ਜਿਹੜੀ ਆ ਉਹ ਤੁਹਾਡੀ ਆ ਜਦੋਂ ਕਿ ਤੁਹਾਡੀ ਨੌਲੇਜ ਸੀਗਾ ਵੀ ਇਹ ਕੰਮ ਜਿਹੜਾ ਹੈ ਖਤਰਨਾਕ ਹਾਲਾਤਾਂ ਦੇ ਵਿੱਚ ਹੈ ਔਰ ਮੈਂ ਇਸ ਸਮੇਂ ਦਾ ਵੀ ਸ਼ਹਿਰ ਦੇ ਵਿੱਚ ਕੂੜੇ ਦੇ ਢੇਰ ਲੱਗੇ ਹੋਏ ਐ ਬੁਰੇ ਹਾਲ ਬੰਕੇ ਦਿਹਾੜੇ ਹੈ ਹੈਨਾ ਇਹ ਉਹ ਸ਼ਹਿਰ ਹੈ ਜਿਹਨੂੰ ਕਿਸੇ ਵਕਤ ਪੰਜਾਬ ਦਾ ਪੈਰਿਸ ਕਿਹਾ ਜਾਂਦਾ ਸੀ ਔਰ ਇਸ ਵੇਲੇ ਨਰਗਾਮੀ ਹਾਲਾਤਾਂ ਚੋਂ ਇਹ ਸ਼ਹਿਰ ਗੁਜ਼ਰਿਆ ਹੈ ਮੇਰੀ ਸਰਕਾਰੇ ਦੁਬਾਰੇ ਇਹ ਗੁਜ਼ਾਰਿਸ਼ ਹੈ ਕਿ ਇਹਦੀ ਸਫਾਈ ਵੱਲ ਖਾਸ ਧਿਆਨ ਦਿੱਤਾ ਜਾਵੇ ਗਰਮੀ ਬਹੁਤ ਜ਼ਿਆਦਾ ਜਿਹੜੀ ਉਹ ਸ਼ੁਰੂ ਹੋ ਗਈ ਹੈ ਇਹ ਨਾ ਹੋਏ ਵੀ ਜਿਹੜੀਆਂ ਬਿਮਾਰੀਆਂ ਹਨ ਉਹ ਘਰ ਘਰ ਜਾਣ ਤੇ ਮੁੜ ਕੇ ਪ੍ਰਸ਼ਾਸਨ ਨੂੰ ਜਿਹੜਾ ਉਹ ਕੰਟਰੋਲ ਕਰਨਾ ਮੁਸ਼ਕਲ ਹੋ ਜਾਏ